ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਭਾਈ ਤਰੱਕੀਆਂ ਬਖਸ਼ੇ। ਬਾਕੀ ਅੱਜ ਚੱਲਿਆ ਵਾ ਮੀਂਹ ਵਾਲਾ ਕੰਮ ਸਟਾਰਟ ਹੋਇਆ ਵਾ, ਵੀ ਜਿਹੜੇ ਸਾਉਣ ਦੀ ਝੜੀ ਵਾਲਾ ਕਹਿੰਦੇ ਨੇ ਕੰਮ, ਉਹ ਹੋਇਆ ਵਾ ਅੱਜ। ਸਵੇਰ ਦਾ ਪੈ ਰਿਹਾ ਜੀ ਅੱਜ 7 ਵਜੇ ਦਾ ਮੀਂਹ। ਵੀ 7 ਵਜੇ ਤੇ ਚਲੋ ਘਰਾਂ 'ਚ ਚੱਲਦਾ ਤਾਂ ਕਾਰੋਬਾਰ ਆਪਣਾ। ਅੱਜ ਮਿਸਤਰੀ ਦਾ ਵੈਸੇ ਆਏ ਨਹੀਂ। ਮਿਸਤਰੀਆਂ ਦਾ ਤਕਰੀਬਨ 10 ਕੁ ਵਜੇ ਪਤਾ ਲੱਗਦਾ ਹੁੰਦਾ। 10 ਕੁ ਵਜੇ ਫਿਰ ਫੋਨ ਆਇਆ ਤਾਂ ਉਹਨਾਂ ਦਾ, ਕਹਿੰਦੇ ਵੀ ਅੱਜ ਆ ਨਹੀਂ ਹੋਣਾ ਜੀ, ਥੋੜ੍ਹਾ ਜਿਹਾ ਸਮਾਨ ਘੱਟ ਤਾ ਉਹਨਾਂ ਕੋਲ, ਕੱਲ੍ਹ ਮੰਗਾਇਆ ਵੀ ਤਾਂ ਉਹਨਾਂ ਨੇ। ਜਿਹੜੀ ਚੀਜ਼ ਦੇ ਪੱਲੇ ਬਣਾਉਣੇ ਆ, ਉਹ ਚਿੱਟੇ ਜਿਹੇ ਕਲਰ ਦੀ ਦੇਖੀ ਹੋਣੀ ਤੁਸੀਂ ਫਰੇਮ ਹੈ ਜਿਹੜੀ, ਵੀ ਉਹ ਉਹਨਾਂ ਕੋਲ ਕਿਸੇ ਕਾਲੇ ਰੰਗ ਦੀ ਭੇਜਤੀ ਉਹਨਾਂ ਨੇ, ਹੁਣ ਦੁਬਾਰੇ ਭੇਜਿਆ ਹੋਇਆ। ਕਹਿੰਦਾ ਮਾਲਕ ਕੱਲ੍ਹ ਨੂੰ ਆਉਣਾ ਸਾਡੇ ਪਾ, ਵੀ ਜੇ ਅੱਜ ਆ ਗਿਆ ਤਾਂ ਅਸੀਂ ਆ ਜਾਵਾਂਗੇ, ਨਹੀਂ ਤਾਂ ਫਿਰ ਕੱਲ੍ਹ ਪਾ ਚੱਲੀਏ ਕੰਮ। ਵੀ ਚਲੋ ਉਹਦੇ ਨਾ ਆਉਣ ਤੇ ਆਪਾਂ ਨੇ ਫਿਰ ਫਿਲਟਰ ਤਾਂ ਜਿਹੜਾ ਉਹ ਜਿੱਥੇ ਭਾਂਡੇ ਵਾਲਾ ਸਟੈਂਡ ਲੱਗਣਾ ਉਹਦੀ ਜਗ੍ਹਾ ਵੀ ਤਾਂ ਉਹ ਬਦਲਿਆ, ਥੋੜ੍ਹਾ ਜਿਹਾ ਕਰਿਆ ਸੈੱਟ ਜਿਹਾ ਅੱਜ। ਵੀ ਲਾਤੇ 2 ਘੰਟੇ ਉਧਰ ਲੱਗ ਗਏ। ਵੀ ਮੀਂਹ ਚਲੋ ਪੈ ਰਿਹਾ, ਮੀਂਹ ਦਾ ਆਪਾਂ ਨੇ ਅੰਦਰੇ ਹਾਲ ਹਾਲੇ ਹੁਣ ਮੋਟਰ ਕੰਨੀ ਨੂੰ ਗੇੜਾ ਮਾਰਨ ਆਏ ਵੇ ਆ। ਵੀ ਝੜੀ ਚੱਲਦੀ ਆ, ਜਾਣੀ ਜ਼ੋਰ ਗੈਲ ਨਹੀਂ ਪਿਆ ਹੈਗਾ, ਵੀ ਹੌਲੀ ਹੌਲੀ ਇੱਕੇ ਰਫ਼ਤਾਰ ਚੱਲਦਾ, ਐਨ ਝੜੀ ਵਾਲਾ ਕੰਮ ਹੈ। ਬਾਕੀ ਦੇਖਦੇ ਆ, ਇਹ ਅੱਗੇ ਵੀ ਦੇਖਿਆ ਜਾਂ 2 ਕੁ ਦਿਨ ਪੈ ਜਾਂਦਾ, ਜਿੱਕਣ ਦਿਨ ਰਾਤ ਪੈ ਗਿਆ 2 ਕੁ ਦਿਨ, ਬਾ ਫਿਰ ਹੜ੍ਹਾਂ ਵਾਲੀ ਸਥਿਤੀ ਹੋ ਜਾਂਦੀ ਹੈ। ਵੀ ਹੁਣ ਵੀ ਮੈਂ ਘਰ ਤੇ ਬੈਠਾ ਹੀ ਦੇਖਦਾ, ਟੀਵੀ ਦੇਖਦਾ ਤਾਂ ਟੀਵੀ ਦੇ ਵਿੱਚ ਦਿਖਾ ਰਹੇ ਆ, ਬਹੁਤ ਬੁਰਾ ਹਾਲ ਹੈ ਬਾਹਰ ਪਹਾੜਾਂ ਦੇ ਵਿੱਚ ਵੀ। ਹੋਰ ਪਾਸੇ ਵੀ ਬਹੁਤ ਦਿਖਾ ਰਹੇ ਆ, ਹੜ੍ਹ ਆ ਗਏ, ਫਲਾਣੀ ਜਗ੍ਹਾ ਹੜ੍ਹ ਆ ਗਿਆ। ਵੀ ਮੀਂਹ ਨੇ ਬਹੁਤ ਪਾਸੇ ਪਾਣੀ ਜਲ ਥਲ ਕਰਿਆ ਹੋਇਆ। ਬਾਕੀ ਸਾਡੇ ਤਾਂ ਪੈਣੇ ਅੱਜ ਲੱਗਿਆ, ਮੈਂ ਕਹਿੰਦਾ ਵੀ 15 ਕੁ ਦਿਨ ਬਾਅਦ ਪੈਣ ਲੱਗਿਆ ਹੋਣਾ। ਇੱਕ ਅੱਧਾ ਹੀ ਮੀਂਹ ਪਿਆ ਜਦੀ ਅਸੀਂ ਜੀਰੀ ਲਾਈ ਆ, ਨਹੀਂ ਬਹੁਤਾ ਮੀਂਹ ਸਾਡੇ ਪਾਇਆ ਨਹੀਂ ਹੈਗਾ। ਕਿਉਂ ਤੁਸੀਂ ਦੇਖੀ ਆ ਖੇਤ ਸੁੱਕੇ ਪਏ ਤੇ ਆ ਹੁਣ ਵੀ ਮੀਂਹਾਂ ਦੇ ਹੀ ਪਾਣੀ ਗੱਲ, ਨਹੀਂ ਮੋਟਰ ਅੱਜ ਖੜੇ ਨਹੀਂ ਤਾਂ ਸਾਡੇ ਮੋਟਰਾਂ ਚੱਲਦੀਆਂ ਤੇ ਪੂਰੀਆਂ। ਵੀ ਸਾਡੇ ਸਟਾਰਟ ਹੋਇਆ, ਜੇ ਤਾਂ ਪੈ ਗਿਆ 2 ਕੁ ਦਿਨ ਇੱਕਣੇ ਬਰੀਕ ਬਰੀਕ ਝਰਨਾ ਹੀ, ਬਸ 2 ਦਿਨ ਚ ਇਹਨੇ ਪਾਣੀ ਕਰ ਦੇਣਾ ਹੈ ਪੂਰਾ। ਬਾਕੀ ਹੋਰ ਪਾਸੇ ਦੇਖਿਆ ਜੀ ਬਹੁਤ ਹੜ੍ਹ ਆਇਆ ਵਾ, ਹਿਮਾਚਲ ਕੰਨੀ ਨੂੰ ਬਹੁਤ ਜ਼ੋਰ ਗੱਲ ਚੱਲ ਰਿਹਾ ਪਾਣੀ ਵੀ ਇੱਕਣ ਚੱਲਦਾ। ਚਲੋ ਬਾਕੀ ਦਿਖਾਉਂਦੇ ਮਿਸਤਰੀਆਂ ਨੇ ਜਿੰਨਾ ਕੁ ਕੰਮ ਕਰਿਆ ਵਾ ਤਾਂ ਬਾਕੀ ਹੁਣ ਕੱਲ੍ਹ ਵੀ ਚਲੀ ਗਿਆ ਉਹਨਾਂ ਦਾ। ਵੀ ਆਪਾਂ ਨੇ ਜਿਹੜਾ ਕੰਮ ਕਰਿਆ, ਫਿਲਟਰ ਫੁਲਟਰ ਫਿੱਟ ਕਰਤਾ ਐਨ, ਵੀ ਉਹ ਥੋੜ੍ਹਾ ਸਾਈਡ 'ਤੇ ਕੱਢਤਾ ਆਪਾਂ ਨੇ। ਇੱਕ ਕੱਲ੍ਹ ਉਹ ਸਿੰਕ ਦਾ ਜਿਹੜਾ ਉਹ ਫਿੱਟ ਹੋ ਗਿਆ, ਨਾਲੇ ਚਲੋ ਪੱਕ ਗਿਆ। ਅੱਜ ਨਹੀਂ ਮਿਸਤਰੀਆਂ ਨੇ ਛੇੜਖਾਨੀ ਕਰਨੀ ਤੇ ਉਹਦੇ ਗੱਲ ਉਹ ਫਿਰ ਵੀ ਹਿੱਲ ਸਕਦਾ ਤਾ। ਵੀ ਇੱਕਣਾ ਦਾ ਇੱਕ ਦੋ ਕੰਮ ਰੋਪੜ ਦੇ ਤੇ ਉਹ ਕੱਢ ਜਾਂਦੇ ਮੀਂਹ ਦੇ ਵਿੱਚ ਹੀ, ਚਲੋ ਨਿਬੜਦਾ ਹੋਇਆ ਕੰਮ ਇਹ ਵੀ। ਚਲੋ ਠੀਕ ਹੈ ਜੀ, ਬਾਕੀ ਦਿਖਾਉਂਦੇ ਜਿਹੜੇ ਚੱਲਦੇ ਆ ਕਾਰੋਬਾਰ ਆਪਾਂ ਸਾਰੇ ਤੁਹਾਨੂੰ। ਅੱਜ ਝੜੀ ਚੱਲ ਪਈ ਵੈਸੇ, 1 ਵੱਜ ਗਿਆ ਤਕਰੀਬਨ, 1, 1:15 ਦਾ ਟਾਈਮ ਹੋਇਆ ਵਾ, 7 ਵਜੇ ਦਾ ਚੱਲਦਾ, ਵੀ 6 ਘੰਟੇ ਹੋ ਗਏ ਪੈਂਦੇ ਨੂੰ, ਇੱਕੇ ਚਾਲ ਚੱਲਦਾ ਹੁਣ ਇਹ। ਚਲੋ ਦਿਖਾਉਂਦੇ ਜੀ ਬਾਕੀ ਜਿਹੜਾ ਚੱਲਦਾ ਕਾਰੋਬਾਰ। ਬੱਦਲ ਘੁਲਿਆ ਵਾ ਚਾਰੇ ਪਾਸੇ ਐਨ, ਬਸ ਆਹ ਕਿਣਮਣ ਗਾਣੀ ਹੈ ਜਿੱਕਣਾ ਹੁਣ ਹਮੇ ਤੇ ਧਾਨਾਂ ਦੇ ਵਿੱਚ ਪੈਣ ਬੈਕਣੇ।
ਆਹੀ ਚਾਲ ਚੱਲਦੀ ਹੈ, ਕੱਪੜੇ ਵੀ ਸਮਝ ਲਓ ਵੀ ਭਿੱਜਦੇ ਨਹੀਂ ਹੈਗੇ। ਜੇ ਜ਼ਿਆਦਾ ਹੀ ਬਾਹਰ ਖੜੇ ਤਾਂ ਹੀ ਹੈ, ਨਹੀਂ ਬਹੁਤਾ ਨਹੀਂ। ਮੈਂ ਇੱਕ ਨਾ ਗਿੱਲਾ ਸਿੱਲਾ ਜਿਹਾ ਕਰਿਆ ਵਾ। ਲਓ ਭਾਈ, ਅੰਬ ਲੁਕੇ ਵੀ ਰਹਿ ਜਾਂਦੇ ਕਈ ਜਗ੍ਹਾ। ਕੱਲ ਵੀ ਤੁਹਾਨੂੰ ਦਿਖਾਏ ਤੇ, ਅੱਜ ਇਹ ਹੋਰ ਅੰਬ ਹੈ। ਉਹ ਹੋਰ ਤਾਂ ਦੇਖੋ, ਇਹ ਤਾਂ ਲੱਗੀ ਮਿੱਟੀ, ਗਿਰਿਆ ਵਾ ਖੇਤ ਇਹਦੇ ਵਿੱਚ ਤਾਂ, ਇਹ ਤਗੜਾ। ਇਹ ਜਿਹੜੀ ਧਾਨਾਂ ਨੂੰ ਬਿਮਾਰੀ ਬਮੂਰੀ ਪਈ ਵੀ ਨਾ, ਉਹ ਜਿਹੜੀ ਸੁੰਡੀ ਸਾਂਡੀ ਵਾਲੇ, ਬਸ ਫਿਰ ਇਹ ਸਾਰੀ ਚੱਕ ਹੋ ਜਾਂਦੀ ਹੈ। ਇੱਕ ਤਾਂ ਹਵਾ ਨਹੀਂ ਚੱਲਦੀ ਹੈਗੀ, ਹਵਾ ਚਲੋ ਚੱਲੇ ਵੀ ਨਾ, ਇਹਦੇ ਵਿੱਚ ਨੁਕਸਾਨ ਹੈ ਗੰਨਿਆਂ ਦਾ, ਗੰਨਾ ਫਿਰ ਗਿਰਦਾ। ਲਓ ਜੀ, ਅੰਬ ਇੱਧਰ ਵੀ ਝੜ ਗਿਆ, ਜਿਹੜਾ ਆਪਾਂ ਭਾਦੋ ਵਾਲਾ ਕਹਿੰਦੇ ਆ। ਇਹਦੀਆਂ ਵੀ ਅੰਬੀਆਂ ਗਿਰੀਆਂ ਪਈਆਂ ਦੋ, ਪਤਾ ਨਹੀਂ ਕੱਚੀਆਂ, ਪਤਾ ਨਹੀਂ ਪੱਕੀਆਂ। ਇਹ ਕੱਚੀਆਂ, ਇਹਦਾ ਕੋਈ ਛੇੜਖਾਨੀ ਕਰਕੇ ਗਿਆ ਵਾ। ਬੱਦਲ ਘੁਲਿਆ ਵਾ ਚਾਰੇ ਪਾਸੇ ਐਨ। ਬਾਕੀ ਇਹ ਜਿਹੜਾ ਮੀਂਹ ਹੈ, ਫਸਲ ਨੂੰ ਲੱਗਦਾ ਵੀ ਰੇਹ ਮੰਗਣਾ ਜੀ। ਵੀ ਆਪਾਂ ਨੇ ਉਹਦੇ ਚਰੀ ਨਹੀਂ ਤੀ ਬੀਜੀ ਹੈਗੀ, ਦੱਸਿਆ ਵਾ ਹੈਗਾ ਤਾਂ ਆਪਾਂ ਉਹਦੇ ਕਰਕੇ ਨਹੀਂ ਬੀਜੀ। ਮਖਾ ਇਹਦੇ ਹੁਣ ਬੀਜ ਖਰਾਬ ਕਰਨੇ ਵਾਲਾ ਹੀ ਹੈ ਕੰਮ ਹੈ। ਹੁਣ ਦੇਖਾਂਗੇ ਜਿੱਦਾਂ ਕਿਤੇ 5-7 ਦਾ ਵਿੱਚ ਗੈਪ ਹੋਇਆ, ਜਿਹੜਾ ਨੈੱਟ ਪਰ ਦੱਸਿਆ ਵਾ ਹੁੰਦਾ, ਉਹ ਸਹੀ ਓ ਦੱਸਿਆ ਵਾ ਹੁੰਦਾ ਵੀ ਫਿਰ ਉਹ 5-7 ਦਿਨ ਦੇ ਵਿੱਚ ਆਪਾਂ ਨੇ ਬੀਜ ਦੇਣੀ, ਨਹੀਂ ਫਿਰ ਹੌਲੀ ਹੌਲੀ ਜਦ ਬੱਤ ਆ ਕੇ ਜਦ ਬੀਜਾਂਗੇ। ਵੀ ਬੂਟਿਆਂ ਦੀ ਹਲੇ ਕਰਦੇ ਆ ਸੇਵਾ, ਇਹਨਾਂ 'ਚ ਪਾਉਂਦੇ ਰੇਹ ਪੱਤ, ਇਹਨਾਂ 'ਚ ਦੇਸੀ ਰੇਹ ਪਿਆ ਨਹੀਂ ਹੈਗਾ। ਵੀ ਇਹਨਾਂ ਦੇ ਕੋਲ ਆਪਾਂ ਨੇ ਗੇਰ ਦੇਣਾ। ਆਹ ਦੇਖੋ, ਜੀਰੀ ਹੈਗੀ ਇੰਨੀ ਵੀ ਵਧੀਆ ਖੜੀ ਹੈ। ਇਹ ਆਪਣੀ ਲੱਗੀ ਤੀ 22 ਤਰੀਕ ਨੂੰ, ਅੱਜ ਇਹਨੂੰ ਮਹੀਨਾ ਹੋ ਗਿਆ ਜੀ ਲੱਗੀ ਨੂੰ। ਉਧਰ ਵਾਲੀ ਆਪਣੀ 5-6 ਦਿਨ ਪਹਿਲਾਂ ਲੱਗ ਗਈ ਤੀ। ਜੇ ਆਪਾਂ ਦੇ ਪਹਿਲਾਂ ਵਾਹ ਹੋ ਗਿਆ ਤਾਂ ਵੀ ਕਿਤੇ ਮੀਂਹ ਨਾ ਜ਼ਿਆਦਾ ਪੈ ਜਾਵੇ, ਪਰ ਮੀਂਹ ਪਿਆ ਹੀ ਨਹੀਂ, ਫਿਰ ਖੇਤ ਸੁੱਕ ਗਿਆ ਤਾਂ। ਚਲੋ ਹੁਣ ਹੋ ਜਾਣਾ ਸੋਹਣਾ ਇਹਨੇ। ਹੋ ਗਿਆ ਗਿੱਲਾ ਇੰਨਾ ਜੇ, ਕਿਉਂ ਝੜੀ ਲੱਗੀ ਵੀ ਸਵੇਰ ਦੀ।
ਲਓ ਜੀ। ਅੱਜ ਉਹਨਾਂ ਨੇ ਨਹੀਂ ਫਿੱਟ ਕਰ ਜਾਣਾ ਇੱਥੇ, ਜਿਹੜੇ ਉੱਪਰ ਵੱਸਦੇ ਉਹਨਾਂ ਪਰ ਨਾ ਜਿਹੜੀ ਆਹ ਫਰੇਮ ਤਾਂ ਚਲੋ ਪਈ ਆ, ਆਹ ਚੀਜ਼ ਨਹੀਂ ਸੀ ਹੈਗੀ ਅੱਜ, ਜਿਹੜੀ ਚਿੱਟੀ ਫਰੇਮ ਬਰੀਕ ਹੈ, ਇਹ ਆਉਣੀ ਸੀ, ਉਹਦੇ ਕਰਕੇ ਫਿਰ ਕੰਮ ਹੀ ਛੱਡ ਗਏ। ਬਾਕੀ ਆਹ ਮਾਈਕਰੋ ਵਾਸਤੇ ਬਣਾਇਆ ਜੀ ਇੱਥੇ। ਆਹ ਅਲੱਗ ਬਣਾਉਣਗੇ, ਇੱਧਰ ਆਹ ਲਾ ਕੇ ਤੇ ਇਹਨੂੰ ਪਰਦਾ ਜਿਹਾ ਲੱਗਣਾ ਮੂਹਰੇ ਇਹਦੇ। ਬਾਕੀ ਆਹ ਲਵਾਰੀ ਲਾਤੀ ਤੇ ਉਹਨਾਂ ਨੇ ਫਿੱਟ ਕਰਤੀ ਤੀ। ਹਲੇ ਇਹਨਾਂ ਨੂੰ ਕੁੰਡੇ ਕਬਜ਼ੇ 'ਚ ਲੱਗਣੇ ਆ। ਜਾਣੀ ਆਹ ਚੀਜ਼ ਵਧੀਆ ਜਿਹੜੀ ਹੌਲੀ ਹੌਲੀ ਲੱਗਦੀ ਜਾ ਕੇ ਆਪ। ਇੱਕ ਨਾ ਆਪਾਂ ਨੇ ਹੋਰ ਬਾਈ ਆਇਆ ਵਾ ਤਾ, ਉਹ ਵੀ ਠੇਕਾ ਕਰਦਾ ਤਾ ਆਪਣੇ ਘਰ, ਵੀ ਚੀਜ਼ ਉਹਨਾਂ ਵੀ ਆਹੀ ਲਾਉਣੀ ਤੀ। ਜਾਣੀ ਉਹਨਾਂ ਜਿਹੜਾ ਇੱਥੇ ਉਹਨਾਂ ਨੇ ਹੈਂਡਲ ਲਾਉਣਾ, ਉਹ ਹੈਂਡਲ ਨਹੀਂ ਲਾਉਂਦਾ, ਵਿੱਚ ਬਣਾਉਂਦਾ। ਉਹ 1,22,000 ਵਿੱਚ ਰਸੋਈ ਰਸੋਈ ਦਾ ਕੰਮ ਕਹਿਣਾ ਉਹਦਾ। ਇੰਨੀ ਉਹ ਚੀਜ਼, ਇੱਕ ਹੈਂਡਲਾਂ ਦਾ ਫਰਕ ਤਾ ਵੀ ਵਿੱਚ ਬਣਾਉਣੇ ਤੇ ਇਹਨੂੰ ਬਾਹਰ ਲੱਗਣੇ ਆ। ਬਾਕੀ ਇੱਕਣੇ ਦੇ ਹਾਈਡ੍ਰੋਲਿਕ, ਬਾਕੀ ਫਿਲਟਰ ਕਰਤਾ ਜੀ ਆਪਾਂ ਨੇ ਇੱਧਰ ਫਿੱਟ ਹੁਣ ਸਾਈਡ ਪਰ। ਪਹਿਲਾਂ ਹੈ ਉਰੇ ਫਿੱਟ ਤਾ, ਇੱਥੇ ਇਹਦੇ ਫਿੱਟ ਤੇ, ਹੁਣ ਉਰੇ ਲੱਗ ਜਾਣਾ ਭਾਂਡਿਆਂ ਵਾਲਾ ਸਟੈਂਡ। ਫਿਲਟਰ ਆਏ ਕਰਤੇ ਇਕੱਠੇ, ਪਹਿਲਾਂ ਤਿੰਨ ਤੇ ਹੁਣ ਦੋ ਲਾਤੇ ਆਪਾਂ ਨੇ, ਇੱਕ ਖੋਲਤਾ ਗਿਆ ਤੇ। ਵੀ ਇੱਥੇ ਲਾ ਦੇਣੀ ਚਿਮਨੀ ਆਪਾਂ ਨੇ, ਟਾਕੀ ਨਹੀਂ ਬੰਦ ਕਰਨੀ, ਇੱਧਰਲੇ ਪਾਸੇ ਉਰੇ ਉਰੇ ਲਾ ਦੇਣੀ ਹੈ, ਇੱਥੇ ਚੱਲੀ ਜਾਣੀ ਹੈ। ਉਹ ਪੱਖੇ ਵਾਲੀ ਜਗ੍ਹਾ ਨੂੰ ਕੱਢ ਦੇਣਾ ਇਹਦਾ ਮੋਗਾ। ਉੱਥੇ ਵਾਸਤੇ ਜਾਂਦਾ ਸਮਾਨ, ਟੂਟੀਆਂ ਲੱਗਣੀਆਂ ਜਿਹੜੀਆਂ ਦੋ। ਆਹ ਚੀਜ਼ ਬਣ ਜਾਣੀ ਜੀ, ਇੱਥੇ ਨਿੱਪਲ ਲੱਗ ਗਿਆ ਹੈ। ਇੱਥੇ ਨਿੱਪਲ ਲੱਗ ਜਾਣਾ, ਦੋਹਾਂ ਦੇ ਵਿਚਾਲੇ ਭਾਂਡੇ ਆ ਜਾਣੇ ਜੀ। ਲਓ ਜੀ, ਚੱਲਦੀ ਝੜੀ ਹਲੇ। ਬਸ ਇਹਨਾਂ ਨੇ 45 ਚੱਲਦੇ, 45 ਵੀ ਨਹੀਂ ਬਹੁਤੇ, ਟੀਨਾਂ ਦਾ ਪਾਣੀ ਗਿਰਦਾ ਆਪਣਾ। ਵੀ ਜ਼ਿਆਦਾ ਵੀ ਨਹੀਂ, ਘੱਟ ਵੀ ਨਹੀਂ ਹੈਗਾ, ਹਿਸਾਬ ਜਗ੍ਹਾ 'ਤੇ ਚੱਲੀ ਜਾਂਦਾ ਸਵੇਰ ਦਾ ਇੰਨੀ ਕੁ ਰਫ਼ਤਾਰ। ਉਹ ਪਰਾਂ ਹੀ 45 ਇੱਕ ਨੇ ਚੱਲਦਾ। ਇਹ ਕਹਿੰਦਾ ਵੀ ਮਾੜਾ ਜਿਹਾ ਹਟ ਜਾਵੇ, ਕੱਖ ਕੰਡਾ ਵੱਢ ਲਈਏ। ਵੀ ਇਹ ਜਿਹੜੇ ਕੱਖ ਕੰਡੇ ਦਾ ਹੋ ਜਾਂਦਾ ਔਖਾ ਫਿਰ। ਚਲੋ ਆਪਣਾ ਸਰ ਜਾਣਾ, ਡੰਗਰਾਂ ਦਾ ਥੋੜ੍ਹਾ ਜਿਹਾ ਫਿਰ ਔਖਾ ਹੁੰਦਾ।
ਸਿਲੰਡਰ ਆਇਆ, ਸਿਲੰਡਰ ਲੈ ਲੈ ਆਪਣਾ।
ਨਹੀਂ, ਸਿਲੰਡਰ ਵੇਚਣ ਲੱਗ ਗਏ ਤੁਸੀਂ?
ਨਹੀਂ।
ਹਾਂ।
ਨਹੀਂ ਚਾਹੀਦਾ, ਜੱਗਾ ਕਿਹੜਾ ਮੈਂ ਲੈ ਜੂਗਾ।
ਭਾਈ, ਜ਼ਿੰਮੇਵਾਰੀ ਨਹੀਂ ਚੱਕਣੀ ਚਾਹੀਦੀ, ਮੈਨੂੰ ਭਰਾ ਕੇ ਲਿਆਉਣਾ ਪਿਆ ਰੋਪੜ ਤੇ।
ਹੈਂ?
ਮੈਨੂੰ ਭਰਾ ਕੇ ਲਿਆਉਣਾ ਪਿਆ ਰੋਪੜ ਤੇ।
ਮੈਂ ਤਾਂ ਤੈਨੂੰ ਪਹਿਲਾਂ ਹੀ ਕਹਿੰਦਾ ਤਾ।
ਗਲਤ ਆ ਕੰਮ ਇਹ।
ਗਲਤ ਹੈ।
ਜ਼ਿੰਮੇਵਾਰੀ ਨਾ ਚੱਕ।
ਨਾ, ਹੁਣ ਇੱਕ ਹੋਰ ਹੋ ਜਾਂਦਾ, ਮੇਰੇ ਵੀ ਤਾਂ ਸਿਲੰਡਰ ਨੇ ਸਵੇਰੋਂ ਹੀ ਮੁੱਕਣਾ ਤਾ। ਜੇ ਉਹ ਜੇ ਇੱਕ ਦਿਨ, ਮੈਂ ਉਹ ਕਹਿੰਦਾ, ਉਹ ਤਾਂ ਇੱਕ ਮਹੀਨਾ ਦੱਸ ਕੇ ਦੇਣਗੇ ਉਹਨੂੰ।
ਇਹ ਆੜੇ ਹੁੰਦੀ ਬਾਈ।
ਅੱਛਾ।
ਵੀ
ਅੱਜ ਗੱਡੀ ਨਹੀਂ ਆਈ, ਉਹਨੇ ਮੈਂ ਰੋਪੜ ਗਏ।
ਅੱਛਾ।
ਰੋਪੜ ਭਰਾ ਕੇ ਲਿਆਏ। ਉਹ ਪੂਰੀ ਕਹਿੰਦਾ ਦੇ ਜੇ, ਉੱਥੇ ਉਤਰ ਗਿਆ ਆਪ। ਆ ਕਹਿੰਦਾ ਮੈਂ ਨਹੀਂ ਲੈ ਕੇ ਜਾਣਾ।
ਕਹੀ ਨਾ।
ਆ ਕਹਿੰਦਾ।
ਆਹ ਭਾਈ, ਜਿੱਥੇ ਚੱਕਿਆ ਨਾ, ਉੱਥੇ ਰੱਖ ਕੇ ਆਓ, ਇੱਥੇ ਤੇ ਮੈਂ ਨਹੀਂ ਚੱਕਣਾ।
ਰੱਖ ਗੱਡੀ ਮੈਂ ਰੱਖ।
ਨਾ, ਨਾ, ਨਾ।
ਲੈ ਜੀ।
ਲੈ ਜਾਓ, ਲੈ ਜਾਓ। ਇਹਨੂੰ ਲੈ ਜਾਓ ਫਿਰ।
ਸੰਦ ਬਣ ਜੂ।
ਜਾਓ, ਜਾਓ।
ਸੰਦ ਬਣ ਜੂ।
ਬਣਾ ਲੈ, ਬਣਾ ਲੈ ਸੰਦ। ਮੈਨੂੰ ਐਂ ਕਰੋ, ਭੂਰੀ ਦਾ ਮੈਨੂੰ ਨੰਬਰ ਦੇ ਦਿਓ, ਆਹ ਸਿਲੰਡਰ ਤੁਸੀਂ ਲੈ ਜਾਓ।
ਮੈਂ ਤਾਂ ਤੈਨੂੰ ਤੇਰੇ ਤੇ ਚੱਕਿਆ ਤਾਂ ਤੇਰਾ ਭਰਾ ਕੇ ਲਿਆਤਾ ਬਾਈ ਰੋਪੜ ਜਾ ਕੇ, ਉਹ ਵੀ ਤਾਜੀ ਗੈਸ ਪਵਾ ਕੇ ਲਿਆਂਦੀ ਕੋਲ।
ਨਹੀਂ ਫਿਰ ਹੁਣ ਇੱਥੇ ਤੇ ਕੌਣ ਚੱਕੂਗਾ?
ਛੇਲਾ ਲੈ ਕੇ ਜਾਊਗਾ।
ਅੱਛਾ, ਚੱਲ ਫਿਰ ਠੀਕ ਆ।
ਚਲੋ ਲਾ ਤੱਕ।
ਚੱਲ ਇਹਨੂੰ ਰੋੜ।
ਚੱਲ ਚੱਕ ਬਾਈ।
ਚੱਕਣਾ ਪਊਗਾ ਇਹ।
ਹਾਂ, ਹਾਂ।
ਤੂੰ ਆਏ ਧਰਤੀ ਵੀ ਸੜਕ ਪੱਕੀ ਐ।
ਇੱਥੇ ਉਹ ਨਾਲੀ ਨੂਲੀ ਚ ਵੜ ਜਾਣੇ ਨੇ।
ਲੱਗਦਾ ਮੈਨੂੰ ਆਪਣੇ ਵਾਲਾ ਧਰਿਆ ਵਾ। ਆਹ ਤਾਂ ਇਹਨਾਂ ਦਾ ਪਹਿਲਾ ਜਿਹੜਾ ਤਿਆਰ ਆ, ਰੰਗ ਆਉਣਾ ਇਹਨੂੰ ਵੈਸੇ। ਉਹ ਧਰਤਾ ਬਾਈ ਆ ਸਾਡਾ ਹੀ ਆ। ਸਿਰ ਨਾ ਮਾਰ, ਕਿਹਦਾ ਬਾਈ ਇਹ? ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਲਓ ਬਾਈ, ਲੱਗ ਗਿਆ ਇਹਦਾ ਪਟੀਸ਼ਨ ਬੰਨ੍ਹਤੀ, ਪਟੀਸ਼ਨ ਬਾਈ, ਪਟੀਸ਼ਨ ਬੰਨ੍ਹ ਹੋ ਗਈ। ਮਿਸਤਰੀ ਬਦਲ ਗਿਆ ਲੈ ਵੀ ਆਪਣਾ। ਆਹੋ ਬਾਈ, ਉਹ ਸਾਡੇ ਗੁਆਂਢੀ ਪਿੰਡਾਂ ਨਾਲ ਉਹਨਾਂ ਦੇ ਜਾਣਾ, ਉਹਦੀ ਰਿਸ਼ਤੇਦਾਰੀ ਜਾਣਾ ਵੈਸੇ ਮੋਰਿੰਡੇ ਇਹ। ਆਹ ਤਾਂ ਪੱਤੀ ਪਾਈ ਆ ਆਪਣੇ ਨਾਲ ਦੀ, ਆਪਣੇ ਨਾਲ ਦੀ ਇਹਨਾਂ ਨੇ। ਆਹ ਇਹਦਾ ਫਰਕ ਹੈਗਾ ਥੋੜਾ ਜਿਹਾ। ਵੀ ਠੀਕ ਆ। ਤੂੰ ਇਹਨੂੰ ਰੰਗ ਕਰ ਲੈ ਹੁਣ, ਰੰਗ ਕਰ ਨਹੀਂ ਸਕਦੇ ਇਹ ਜੇ ਐਸ ਗੰਜੇ ਨੂੰ।
ਰੰਗ ਨੂੰ ਮੀਂਹ ਕਰ ਦੂੰ, ਮੀਂਹ ਪੈਂਦਾ।
ਨਾ, ਮੀਂਹ ਅੰਦਰ ਕਰ ਲਾ ਉਰੇ। ਕਿ ਦੇਖਦਾ? ਅੱਛਾ। ਹੁਣ ਆਹੀ ਚੀਜ਼ ਬਣਾਉਣੀ ਆ ਇਹ?
ਨਾ, ਅਲੱਗ ਬਣਾਉਣਾ।
ਨਹੀਂ, ਫਰਕ ਕਿਆ ਪਾਉਂਗੇ ਇਹਦਾ? ਇਹਦਾ? ਅੱਛਾ, ਜਾਲੀ ਪਾਉਣੀ ਆ ਇਹਨੂੰ। ਇਹ ਪੱਤੀਆਂ ਪਾ ਕੇ ਇੱਕਣਾ।
ਪੱਤੀ ਨਹੀਂ ਪਾਉਣੀ, ਜਾਲੀ ਪਾਉਣੀ ਸੀ,
ਨਾਲੇ ਉਹ ਕਹਿੰਦਾ ਤੇਰੇ ਨਾਲ ਦਾ ਵਾਸਰ ਬਣਾਉਣਾ।
ਉਹ ਮੈਂ ਪੁੱਛਿਆ ਸਵੇਰੇ, ਕਹਿੰਦਾ ਨਹੀਂ, ਕਹਿੰਦਾ ਤੂੰ ਕਰਾਉਣਾ।
ਅੱਛਾ, ਬੜੀਆਂ ਸਕੀਮਾਂ ਬਦਲਦਾ ਫਿਰ ਉਹ, ਹੈ। ਹੁਣ ਦੱਸ ਦੀ, ਪੁੱਛ ਲਈਏ ਕਿ ਵੀ ਧਰਤਾ, ਹੁਣ ਤਾਂ ਸਕੀਮ ਬਦਲ ਲਵੇ।
ਪੁੱਛ ਲਿਆ ਮੈਂ ਸਵੇਰੇ।
ਹੈਂ?
ਪੁੱਛ ਲਿਆ, ਹੁਣ ਮਾਲ ਵੱਢਤਾ ਮੈਂ।
ਹਾਂ, ਵੀ ਹੁਣ ਤਾਂ ਭਾਈ ਕੰਮ ਸਟਾਰਟ ਹੋ ਗਿਆ। ਕਿਤੇ ਕਹਿੰਦੇ ਹੁਣ ਕੈਨਾਂ ਲਾ।
ਮਾਲ ਵੱਢਿਆ, ਸਿੱਧਾ ਕਰਿਆ ਮੈਂ, ਹੁਣ ਕੁਝ ਨਹੀਂ ਪਤਾ ਲੱਗਦਾ।
ਅੱਛਾ।
ਲੱਗੂਗਾ ਉੱਪਰ ਪਾਈਪ ਏ।
ਅੱਛਾ।
ਮੇਰਾ ਪਾਈਪ ਵਾਲਾ ਨਹੀਂ ਬਣਨਾ ਉੱਥੇ।
ਆਹੋ, ਪਾਈਪ ਤਾਂ ਲੱਗਣਾ ਹੀ ਆ ਭਲਾ।
ਹਾਂ, ਲਾਉਣਾ ਪੈਣਾ। ਜਾਲੀ ਲਾਉਂਗੇ, ਜਾਲੀ ਲੱਗ ਜਾਣੀ।
ਮੇਰੇ ਵਾਲੇ ਵੀ ਹਜੇ ਹੀ ਪਾਈਪ ਲਾਇਆ ਕਿ ਮੈਨੂੰ ਬੜਾ ਲੱਗਦਾ ਉਹ।
ਕਿਆ ਮੋਟਾ?
ਹਾਂ, ਪਾਈਪ ਮੋਟਾ ਲੱਗਦਾ ਉਹ।
ਉਹਦੇ ਨਾਲ ਦੀ ਆਉਂਦਾ।
ਅੱਛਾ।
ਦੇਖ ਦੇਖ ਕੇ ਖੋਲ੍ਹਣਾ ਪੈਣਾ ਇੱਥੇ।
ਹੁਣ ਤਾਂ ਚੱਲ ਲੋਹਾ ਹੀ ਵੱਢ ਹੋ ਗਿਆ, ਫਿਰ ਤਾਂ ਚੱਕਰ ਨਹੀਂ ਹੈਗਾ।
ਸਾਰਾ ਵੱਢਤਾ ਸਮਾਨ ਉਹਦੇ, ਸਿੱਧਾ ਕਰਿਆ ਵਾ ਸਾਰਾ, ਵੱਢਿਆ ਵਾ ਸਾਰੇ, ਵੱਢਤੇ ਐਂਗਲ ਉਂਗਲ ਇਹਦੇ ਸਾਰੇ।
ਠੀਕ ਹੈ।
ਖੜਾ
ਯਾਰ, ਮੌਸਮ ਵੈਸੇ ਠੰਡਾ ਹੈ।
ਮੌਸਮ ਦਾ ਦੋ ਦਿਨ ਦੱਸੀ।
ਹਾਂ, ਪਰ ਹੁਣ ਬਾਹਰ ਬਾਈ ਸਾਡੇ ਚਿੱਕੜ ਹੋ ਗਿਆ ਉਧਰ, ਉਹ ਜਿੱਥੇ ਕੰਮ ਕਰਨਾ ਦਾ।
ਵਧੀਆ ਮੌਸਮ ਦੱਸਿਆ ਵਾ। ਮੈਂ ਤਾਂ ਹੀ ਰੰਗ ਕਹਿੰਦਾ, ਰੰਗ ਸੁੱਕਣਾ ਨਹੀਂ ਹੈਗਾ ਯਾਰ।
ਇਹ ਤਾਂ ਹੈਗਾ। ਨਾਲੇ ਤੂੰ ਕਹਿੰਦਾ ਪੈਟਰੋਲ ਵਾਲਾ ਬਹੁਤ ਛੇਤੀ ਸੁੱਕੀ ਜਾਂਦਾ ਗੈਲ ਦੀ ਗੱਲ।
ਮੈਂ ਕਰਦਾ ਪੈਟਰੋਲ ਆ, ਪਰ ਹੁਣ ਐ ਚਿਪਚਿਪੇ ਮੌ ਚਿਪਚਿਪਾ ਹੋ ਜਾਣਾ।
ਅੱਛਾ।
ਉਹਨਾਂ ਨੇ ਸੁੱਕਣਾ ਜਿੰਨਾ ਕਹਿੰਦੇ। ਧੁੱਪ ਤਾਂ ਜ਼ਰੂਰੀ ਹੋ ਰੰਗ ਨੂੰ ਚਾਹੀਦੀ ਮਾੜੀ ਜਿਹੀ ਯਾਰ।
ਹਾਂ, ਇਹ ਤਾਂ ਠੀਕ ਹੈ।
ਉਹ ਮੈਂ ਤੱਤ ਭੱਤ ਕਰਕੇ ਲਾਉਣਾ, ਫਾਇਦਾ ਕਿਆ? ਬਾਹਰ ਨਹੀਂ ਆਉਂਦਾ ਕੰਮ ਦਾ। ਅਗਲਾ ਕਹੂਗਾ ਭੈਣ ਚੋ ਮਾੜੀ ਜਿਹੀ ਗੱਲ ਪਿੱਛੋਂ ਕਰਦਾ। ਆਈ ਇੱਕ ਦਿਨ ਲੇਟ ਚੱਲ ਜਾਊਗਾ, ਹੋਰ ਤਾਂ ਹੋਣਾ।
ਆਹੋ, ਕੋਈ ਚੱਕਰ ਨਹੀਂ ਹੈਗਾ ਹੁਣ। ਇਹਨਾਂ ਦਾ ਹੋ ਜਾਂਦਾ ਵੀ ਧਰਤਾ ਬਾਈ, ਚੱਲ ਪਏ ਕੰਮ। ਨਾਲੇ ਮਿਸਤਰੀ ਹਾਜ਼ਰ ਨਹੀਂ ਹੈਗਾ ਜਿਹਨੇ ਸਕੰਜੇ ਵਾਲਾ ਅੱਜ।
ਹੈਂ?
ਸਕੰਜੇ ਵਾਲਾ ਮਿਸਤਰੀ ਹਾਜ਼ਰ ਨਹੀਂ, ਦੂਆ ਮਿਸਤਰੀ ਲਾਤਾ ਸੀ ਤਾਂ।
ਮਲਾਨ ਹੈ, ਦੇਖੀ ਜਾਓ, ਚੱਕਰ ਨਹੀਂ। ਕੱਲ ਪਰਸੋਂ ਲੇਟ, ਪਰਸੋਂ ਦੇ ਦੇ।
ਬਸ ਠੀਕ ਹੈ। ਇਹ ਭੇਜਣਾ ਕਿ ਲੈਣ ਆਉਣਗੇ?
ਆਪੇ ਲੈ ਕੇ ਜਾਓ।
ਅੱਛਾ। ਆਹ ਵੀ ਬਣਾਉਣ ਲੱਗ ਗਏ ਸਮਾਨ ਤੁਸੀਂ। ਆ ਟਾਇਰਾਂ ਵਾਲੀ ਗੱਡੀ।
ਹੋਰ। ਟਾਇਰਾਂ ਵਾਲੀ ਗੱਡੀ ਬਣਾਉਣੀ ਇੱਕ। ਟਰਾਲੀ ਬਣਾਉਣੀ, ਟਰਾਲੀ।
ਅੱਛਾ।
ਮੈਂ ਕਿਹਾ ਟਰਾਲੀ ਚਾਹੀਦੀ ਇੱਕ, ਮੁੰਡਾ ਜਿੱਦ ਕਰਦਾ, ਆਪਾਂ ਟਰਾਲੀ ਬਣਾ ਲਈ।
ਹਾਂ, ਕਿਆ ਬਣਾਉਣਾ?
ਫਰਸ਼ ਟਰਾਲੀ ਦਾ।
ਅੱਛਾ, ਆਹੋ ਤੇਰੇ, ਮੈਂ ਤਾਂ ਪਹਿਲਾਂ ਹੀ ਕਹਿੰਦਾ ਵੀ ਇਹ ਤਾਂ ਗੱਡੀਆਂ ਨੂੰ ਬਾਡੀਆਂ ਲਾ ਕੇ ਲਾਉਣ, ਹੋਰ ਤਾਂ ਕਰਨਾ ਹੀ ਕਰਨਾ। ਮੀਂਹ ਵਾਲੇ ਨੇ ਬਾਈ ਕਰਿਆ ਵਾ ਕੰਮ ਖਰਾਬ। ਕਿਤੇ ਛੋਟਾ ਵੈਲਡਿੰਗ ਚੱਲਦਾ, ਕਿਤੇ ਬੜਾ ਚੱਲਦਾ। ਮਹਾਂ ਮੀਂਹ ਵਾਲੇ ਨੇ ਅੰਦਰ ਕਰਤੇ ਇਕੱਠੇ, ਅੰਦਰ ਜਗ੍ਹਾ ਘੱਟ ਹੈ।
ਹਾਂ।
ਚਲੋ ਚੰਗਾ ਹੀ ਆ, ਫਾਇਦੇ ਕੋਈ ਗੱਲ ਨਹੀਂ।
ਵਧੀਆ। ਉਹ ਆਹ ਜਿਹੜੀ ਸਿਵੜ ਸਿਵੜ ਦੀ ਆ, ਹੁਣ ਸਵੇਰ ਦਾ ਪੈਂਦਾ ਏ 6:30 ਵਜੇ ਦਾ।
ਉਹ ਸਾਰਾ ਖਰਾਬ ਕਰਦਾ।
ਇਹ ਖਰਾਬ ਕਰਦਾ, ਜੇ ਘੰਟਾ ਪੈ ਕੇ ਹਟ ਜਾਵੇ, ਪਰ ਜਿੰਨਾ ਮਰਜ਼ੀ ਪਾਣੀ ਪਾ ਲਵੇ ਘੰਟੇ 'ਚ।
ਸਹੀ ਗੱਲ ਆ, ਪਵੇ ਤੇਜ਼ ਪਵੇ ਐਨ ਤੇਜ਼ ਆਵੇ ਘੰਟਾ ਕਹਿ ਨਿਆਰੇ ਨਹੀਂ।
ਹਾਂ, ਬਸ ਬਸ ਬਸ, ਇੰਨਾ ਹੀ ਹੈ।
ਫਿਰ ਚਿਪੜ ਚਿਪੜੀ ਖੜੀ ਤੇ ਡਰ ਲੱਗਦਾ।
ਨਾ ਬੰਦਾ ਜਾਣ ਜੋਗਾ ਕਿਤੇ, ਨਾ ਆਉਣ ਜੋਗਾ।
ਇਹ ਤਾਂ ਗੱਲ ਆ।
ਮੇਰੇ ਉਹ ਮਿਸਤਰੀ ਲੱਗੇ ਵੇ ਰਸੋਈ ਵਾਲੇ, ਉਹ ਵੀ ਛੁੱਟੀ ਕਰਕੇ। ਹੈਂ, ਮੈਂ ਲੰਘ ਕੇ ਰੋਪੜ ਨੂੰ, ਡੈਡੀ ਨੇ ਰਿਟਰਨ ਭਰਾਉਣੀ ਸੀ, ਇੱਕ ਰਿਸ਼ਤੇਦਾਰ ਦੀ ਭਰਾਉਣੀ ਸੀ, ਮੈਂ ਇੱਕ ਆਪਣੀ ਭਰਾਉਣੀ ਸੀ।
ਹਾਂ। ਹਾਂ। ਹਾਂ।
ਬਸ ਉੱਥੇ ਮੀਂਹ ਵਾਲੇ ਨਾਲ ਜਾ ਰੱਖਿਆ ਕੰਮ। ਉਹ ਵੀ ਨਹੀਂ ਆਏ ਦਫ਼ਤਰ, ਉਹਨਾਂ ਨੇ ਵੀ ਲੇਟ ਖੋਲ੍ਹੇ ਆ ਕੇ ਆਏ।
ਉਹਨਾਂ ਨੇ।
ਹਾਂ, ਸੀਏ ਨੇ।
ਅੱਛਾ। ਆ ਉਹੀ ਗੱਲ ਆ ਨਾ, ਫਿਰ ਕਿਆ ਕਰੂ ਉੱਥੇ ਇਹੋ ਜਿਹਾ ਬੰਦਾ ਕਰੂਗਾ ਵੀ ਕਿਆ ਯਾਰ।
ਉਹੀ ਤਾਂ ਹੈ।
ਪਰ ਸੋਨੀ ਹੀ ਆ, ਸੋਨੀ ਦਾ ਮੁੰਡਾ ਜਿੱਦ ਕਰਦਾ ਕਹਿੰਦਾ ਟਰਾਲੀ ਬਣਾਈ ਜਾਂਦੇ।
ਅੱਛਾ ਅੱਛਾ, ਤੇ ਬਣਾ ਦੇ ਆ ਹੁਣ ਤੂੰ
ਆ ਫਲ ਜੋੜ ਲੱਗਾ, ਫਲ ਜੋੜ ਕੇ ਸਾਈਡਾਂ ਲਾ ਕੇ ਟਰਾਲੀ ਬਣ ਜਾਂਦੀ ਇਹਦੇ ਕਿਹੜਾ ਪੜਦੇ।
ਜੋੜ ਦੇ ਫਿਰ। ਤੈਂ ਤੂੰ ਹੁਣ ਉਹ ਕਰਾਉਣਾ ਇਹਨੂੰ, ਹੁਣ ਤਾਂ ਜੁੜੀ ਵੀ ਹੁੰਦੀ ਏ, ਹੁਣ ਤਾਂ ਜੁੜੀ ਵੀ ਹੁੰਦੀ।
ਬਾੜਾ ਖੜੀ ਕਰਨੀ ਹੈ। ਉਹ ਜੋੜਦਾ ਉਹਨੇ ਜਿਹੜੇ ਫਾਰਮ ਦੇ ਪੈਣੇ ਟਰਾਲੀ ਮਾੜੀ ਵਧੀਆ ਲੱਗੀ ਜਾਂਦੀ।
ਸੋਨੀ ਨੂੰ ਉਹ ਸੋਨੀ ਨੂੰ ਕਹਿਣਾ ਕਿ ਲੱਕੜੀ ਦੀ ਉਹ ਬਣਾ ਦੇ।
ਕਿਆ?
ਹਾਂ, ਨਾਲੇ ਮਿਸਤਰੀ ਲੱਕੜੀ ਦਾ ਉਹ।
ਕਿਆ ਕਹਿਣਾ?
ਮਾਹਾ ਉਹ ਲੱਕੜੀ ਦਾ ਮਿਸਤਰੀ ਹੈ, ਲੱਕੜੀ ਦੀ ਬਣਾ ਦੇਵੇ।
ਉਹ ਨਹੀਂ, ਦੂਆ ਆਪਣੇ ਪਿੰਡ ਵਾਲਾ ਸੋਨੀ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ, ਸਮਝਿਆ।
ਸੋਨੀ ਰੂਲੇ ਵਾਲਾ।
ਅੱਛਾ ਅੱਛਾ, ਹਾਂ, ਇਹ ਗੈਰ ਬੋਲਿਆ ਨਾ ਮਾੜਾ ਜਿਹਾ ਆਧਾਰਨ ਦਾ ਉਹ।
ਆਧਾਰਨ ਉਹਦੀ ਪਾਉਣਾ
ਹੂੰ।
ਉਹਦੀ ਆ।
ਲਓ ਬਾਈ, ਲੱਗੀ ਬਿਲਗੇ ਵਾਲੀ ਟਰਾਲੀ ਤਿਆਰ ਹੋਣ, ਫਰਸ਼ ਲੱਗਿਆ ਬਣਨ।
ਥੱਲਾ ਲੱਗਣ ਲੱਗਿਆ। ਕਿਆ ਕਰੀਏ, ਨਿਆਣਿਆਂ ਮੂਹਰੇ ਸਭ ਫੇਲ ਆ।
ਅਰਸ ਦਾ ਲਾ ਲਾ, ਕੋਈ ਅਰਸ ਦੀ ਚੱਲੂ।
ਮੇਰਾ ਤੇ ਚੱਲ ਹੁਣ ਤੇ ਹੱਥੇ ਹੱਥਾਂ ਕਰੰਟ ਆਇਆ ਵਾ। ਹੱਥੀ ਕਰੰਟੇ ਕਰੰਟ ਆਉਂਦਾ।
ਆਹੋ ਆਹੋ।
ਮੀਂਹ ਕਰਕੇ ਸਾਡੇ ਕੋਲ ਵੀ ਟਾਈਮ ਹੈਗਾ ਤਾਂ ਬਣਾਉਣ ਲੱਗਿਆ ਮੈਂ।
ਹਾਂ, ਆਹੋ ਆਹੋ।
ਇਹ ਬੰਦਾ ਨਾ ਕਿਤੇ ਇਹ ਕੰਮ ਕਰਦਾ ਯਾਰ, ਆਪਣਾ ਹੋਰ ਹੀ ਟਾਈਮ ਲੱਗਦਾ ਹੈਗਾ, ਕਿਆ ਕਰੀਏ।
ਆ ਟੀਟੂ ਨੇ ਆਇਆ?
ਇਹ ਨੇ ਜਾਣਾ ਤਾਂ ਛੁੱਟੀ ਕਰ ਗਿਆ।
ਅੱਛਾ,
ਉਹ ਮੈਂ ਜਾਣਾ ਕਿਤੇ, ਮੈਂ ਕਿਹਾ ਜਾਇਆ ਭਾਈ ਕਿਤੇ।
ਜਾਇਆ ਜਾਇਆ ਕਹਿ, ਮੌਸਮ ਵੀ ਜਾਣੇ ਵਾਲਾ ਹੀ ਹੈ।
ਉਹੀ ਗੱਲ ਆ।
ਹਾਂ, ਨਿਕਲ ਹੁੰਦਾ ਨਹੀਂ ਬਾਹਰ, ਕਿਣੀਆਂ ਪੈਂਦੀਆਂ।
ਨਜ਼ਾਰੇ ਦੇ ਕੰਮ ਤਾਂ ਚੱਲੀ ਜਾਣਾ ਤੇ।
ਲੋ ਬਾਈ, ਸਿਵੜ ਸਿਵੜ ਜੀ ਨੇ ਕੰਮ ਕਰਿਆ ਵਾ ਖਰਾਬ ਸਾਰਾ ਹੀ। ਇਹ ਵੀ ਅੰਦਰ ਵਾੜੇ ਪਏ ਆ। ਇੱਧਰ ਹੋ ਗਿਆ ਚੱਕੜਾ, ਪਾਣੀ ਜਾਂਦਾ ਅੰਦਰ ਨੂੰ ਸਾਰਾ ਉਰੇ।
ਉਹ ਜੀ ਹੁਣ ਮੀਂਹ ਹਟਿਆ, ਆਪਾਂ ਚੱਲੇ ਕੱਖ ਜੇ ਵੱਢਣ। ਮੱਕੀ ਪਹੀਆਂ ਦਾ ਨਾਸ ਵੱਜ ਜਾਂਦਾ, ਇਹ ਜਿਹੜੀ ਝੜੀ ਲੱਗ ਜਾਂਦੀ ਹੈ। ਜਿਹੜਾ ਮੀਂਹ ਪੈ ਜਾਂਦਾ ਨਾ ਸਿੱਧਾ ਪੱਧਰਾ ਜਿਹਾ, ਫੇਰ ਵਧੀਆ ਰਹਿੰਦਾ। ਹੁਣ ਕਿਉਂ ਮੀਂਹ ਪੈਂਦਾ ਲੰਬਾ ਟਾਈਮ ਹੋ ਗਿਆ, 8 ਘੰਟੇ ਹੋ ਗਏ ਹੁਣ ਪੈਂਦੇ ਨੂੰ। ਵੀ ਹੁਣ ਵੀ ਚਲੋ ਕੋਈ ਕੋਈ ਕਣੀ ਗਿਰਦੀ ਹੈ ਹਲੇ, ਵੀ ਉਹਦੇ ਵਿੱਚ ਫਿਰ ਆਵਾਜਾਈ ਚੱਲੀ ਜਾਂਦੀ ਆ। ਟਰੈਕਟਰ ਇੱਕ ਅੱਧਾ ਲੰਘ ਗਿਆ, ਪੰਜ ਚਾਰ ਮੋਟਰਸਾਈਕਲ ਲੰਘ ਗਏ, ਬਾ ਫਿਰ ਤਿਲਕਣ ਜੀ ਬਣ ਜਾਂਦੀ ਹੈ ਇੱਕਣਾ। ਵੀ ਇਹਦੇ ਵਿੱਚ ਔਖਾ ਹੋ ਜਾਂਦਾ। ਜਿਹੜਾ ਜ਼ੋਰ ਕਾ ਮੀਂਹ ਪੈ ਕੇ ਹਟ ਜਾਂਦਾ, ਓਨਾ ਟਾਈਮ ਜ਼ੋਰ ਵਾਲੇ ਮੀਂਹ 'ਚ ਕੋਈ ਨਿਕਲਦਾ ਵੀ ਨਹੀਂ ਬਾਹਰ, ਵੀ ਫਿਰ ਪਹੀ ਵੀ ਸਾਫ਼ ਹੋ ਜਾਂਦੀ ਹੈ। ਇੱਕਣਾ ਫਿਰ ਟੋਏ ਟੂਏ ਜਿਹੇ ਬਣ ਜਾਂਦੇ ਸਾਰੇ ਹੀ। ਦੇਖੋ, ਸਾਰੀ ਉਹ ਪਹੀ ਖਰਾਬ ਹੋਈ ਪਈ ਹੈ। ਬਾਕੀ ਦੇਖਦੇ ਜੀ, ਹੁਣ ਥੋੜ੍ਹਾ ਜਿਹਾ ਦਬਿਆ ਵੀ ਵੱਢਦੇ ਕੱਖ, ਕੱਖ ਵੀ ਗਿੱਲੇ ਸਿੱਲੇ ਜੇ ਲਿਜਾਣੇ ਪੈਣੇ ਅੱਜ। ਇਹੋ ਜਿਹੀ ਖਾਂਦੇ ਫਿਰ ਡੰਗਰ ਜਿਹੜੇ। ਲੋ ਜੀ, ਪਹੁੰਚ ਗਏ ਖੇਤ 'ਚ। ਵੀ ਤਕਰੀਬਨ ਪਿੰਡ ਤੇ 1 ਕਿਲੋਮੀਟਰ ਖੇਤ ਆ ਸਾਡੇ, 1.25 ਕਿਲੋਮੀਟਰ ਹੋ ਜਾਂਦਾ ਸਾਡਾ ਜਾ ਕੇ ਉਹ ਉੱਥੇ ਜਿਹੜਾ ਬਾਜਰੇ ਵਾਲਾ ਖੇਤ ਆ ਉਹਦੇ ਐਂਡ ਪਰ ਜਾ ਕੇ। ਮੈਂ ਕਹਿੰਦਾ ਵੀ 3 ਕਿਲੋ ਵਾਟ ਪੈ ਗਈ ਹੋਣੀ, ਕਦੇ ਪਹੀ ਦੇ ਉਹ ਖੂੰਜੇ, ਕਦੇ ਆਹ ਖੂੰਜੇ। ਵੀ ਤਿਲਕਣ ਬਹੁਤ ਹੈ, ਟਾਈਮ ਵੀ ਦੁੱਗਣੇ ਤੇ ਤਿੱਗਣਾ ਲੱਗ ਗਿਆ। ਕਿਉਂ ਤਿਲਕਣ ਦੀ ਇੱਕ ਰਚਿਆ ਕੇ ਪੈਂਦਾ ਮੀਂਹ ਨੂੰ, ਜਿਹੜਾ 7-8 ਘੰਟੇ ਕਰਕੇ ਨਾ ਰਚ ਕੇ ਪਿਆ ਮੀਂਹ, ਉਹਦੇ ਕਰਕੇ ਧਰਤੀ ਪੋਲੀ ਹੋਈ ਪਈ। ਮੋਟਰਸਾਈਕਲ ਜਾਂਦਾ ਕਿਧਰੇ ਨੂੰ, ਆਉਂਦਾ ਕਿਧਰੇ ਨੂੰ। ਉੱਥੇ ਜਾਂਦਾ ਜਾਂਦਾ ਉਹ ਕਿੱਧਰਲੇ ਪਾਸੇ ਜਾ ਵੜਿਆ। ਵੀ ਇੱਕਣਾ ਵਿੰਗਾ ਟੇਢਾ ਜਿਹਾ ਇੱਧਰ ਖੜਾ ਹੁਣ ਆਪਣੇ ਨਾਲ ਮੋਟਰਸਾਈਕਲ 'ਚ। ਬਾਜਰਾ ਵੀ ਆਪਾਂ ਨੇ ਇੱਧਰ ਵਾਢਾ ਲਾਉਣਾ ਵੀ ਔਰਲੇ ਪਾਸੇ ਦੇ। ਬਾਕੀ ਉਹ ਪਰਲੇ ਜਿਹੜੇ ਕਿਆਰੇ ਉਹਨਾਂ ਵਿੱਚ ਜਿਹੜਾ ਉੱਧਰ ਵੇਚਿਆ ਵਾ ਤਾਂ ਆਪਾਂ ਨੇ ਉਹ ਟਾਲ ਪਗੇਰਤਾ ਤੇ ਉਹਨਾਂ ਵਿੱਚ ਉਹਨਾਂ ਬੰਦਿਆਂ ਦੇ ਦਾਂਗੇ ਜਿਹਨਾਂ ਵੇਚਿਆ ਵਾ। ਵੀ ਅੱਧਾ ਕੁ ਜੱਗੇ ਵਾਲਾ ਕਿਆਰਾ ਪਾ ਲਿਆ ਤਾਂ ਉਹਨੂੰ ਦੇ ਦਾਂਗੇ ਇੱਧਰ ਦੇ। ਆਪਾਂ ਤੇ ਤਾਂ ਆਹੀ ਪੈਣੇ ਨੂੰ ਫਿਰ ਫੁੱਟ ਆਉਣਾ ਨੂੰ ਚਰੀ ਹੋ ਜਾਣੀ ਆ। ਵੀ ਚਲੋ ਚਰੀ ਕੰਨੀ ਮਾਰਦੇ ਨਿਗਾਹ ਮਾੜੀ ਜੀ। ਚਰੀ ਨੂੰ ਵੈਸੇ ਮੀਂਹ ਜਿਹੜਾ ਇਹ ਬਹੁਤ ਵਧੀਆ ਪਿਆ। ਕਿਉਂ ਪਹਿਲਾਂ ਆਪਾਂ ਹਿਸਾਬ ਜਿਹਾ ਬੀਜ ਕੇ ਦੂਏ ਦਿਨ ਉਦਣ ਰਾਤ ਨੂੰ ਮੀਂਹ ਪੈ ਗਿਆ ਤਾ। ਮੀਂਹ ਤਾਂ ਜਿਹੜਾ ਬਹੁਤ ਵਧੀਆ ਪਿਆ ਤਾ, ਉਹਦੇ ਗੱਲ ਚਲੋ ਉੱਪਰ ਦਾਣਾ ਵੀ ਜੰਮਿਆ ਇਹਦਾ, ਜੰਮ ਵਧੀਆ ਤਾ। ਬਾਕੀ ਜੀਰੀ ਲੱਗ ਰਹੀ ਹੈ ਬਾਈ ਹਲੇ। ਨੇਤਰ ਨਾ ਬਾਜਰੇ ਵਾਲਾ ਖੇਤ ਵਾਹਤਾ ਤਾ ਕੁਛ ਇੱਧਰ, ਕਿਉਂ ਕੱਖ ਉਹਨਾਂ ਕੋਲੋਂ ਪਰਲੇ ਪਾਸੇ ਹੋਰ ਖੜੇ ਆ। ਵੀ ਇੱਕ ਦੋ ਹੀ ਮੈਸਾਂ, ਬਾਕੀ ਲਾਤੀ ਇਹ, ਇੱਥੇ ਹੀ ਰਹਿੰਦਾ ਮੁੰਡਾ ਫਾਰਮ 'ਚ। ਲਓ ਜੀ, ਸਵੇਰ ਦਾ ਚੱਲਦਾ ਮੀਂਹ, ਹੁਣ ਹਟਿਆ। ਤਕਰੀਬਨ 3:30 ਦਾ ਟਾਈਮ ਹੋਇਆ ਵਾ। ਵੀ ਕੱਖਾਂ ਜੋਗਾ, ਬਸ ਕੱਖਾਂ ਜੋਗਾ ਹੀ ਟਾਈਮ ਦੇਣਾ ਨਾ। ਬੱਦਲ ਹਲੇ ਵੀ ਖੜਾ ਪੂਰਾ ਐਨ। ਲੱਗ ਗਿਆ, ਲੱਗ ਗਿਆ ਖੇਤ ਹਰਿਆਈ ਮਾਰਨ ਸੋਹਣਾ। ਰੇਹ ਦੇਖਦੇ ਆ, ਜੇ ਹਟਿਆ ਰਿਹਾ ਆਪਾਂ ਇੱਕ ਗੇੜਾ ਹੋਰ ਲਾਉਂਦੇ ਫਿਰ। ਰੇਹ ਦਾ ਛਿੱਟਾ ਲਾ ਜਾਣਾ, ਇੰਨਾ ਬਹੁਤਾ ਨਹੀਂ, ਵਿੱਚੋਂ ਲੰਘਣ ਜੋਗਾ ਹੈਗਾ ਰਸਤਾ ਹਲੇ ਆਪਾਂ ਨੂੰ।
ਆਹ ਲਓ, ਮਾਰੋ ਨਿਗਾਹ, ਚਰੀ ਤਾਂ ਜਾਂਦੀ ਹੈ ਇਸ ਟਾਈਮ ਵੱਧਦੀ, ਰੇਹ ਪੱਤ ਨੇ ਕੰਮ ਕਰਨਾ ਇਹਨੂੰ। ਲਓ ਜੀ, ਸਾਰਾ ਖੇਤ ਦੇਖੋ ਨਿਗਾਹ ਮਾਰ ਕੇ ਇੱਕ ਵਾਰ। ਬਸ ਦੇਖਦੇ ਆਪਾਂ ਨੇ ਨਾ ਉਹਦੇ ਵਿੱਚ ਪਰਾਂ ਬਾਜਰਾ, ਚਰੀ, ਵਿੱਚ ਮੱਕੀ ਮੁੱਕੀ ਜੀ, ਤਿੰਨੇ ਕਿਸਮ ਦੇ ਰਲਾ ਕੇ ਗੇਰ ਦੇਣਾ ਸਮਾਨ ਜਿਹਾ। ਉਹ ਜੱਗੇ ਵਾਲਾ ਅੱਧਾ ਛੱਡਤਾ ਤਾ, ਇੱਧਰ ਥੋੜਾ ਜਿਹਾ ਬਾਈ ਨੇ ਇੱਕ ਹੋਰ ਵਾਢਾ ਲਾਇਆ ਵਾ ਭਾਅ ਵਾਲ ਦੇ, ਉਹ ਵੀ ਦੇਖੋ ਮੀਂਹ ਚਲੋ ਪਿਆ ਜਿਹੜਾ 8 ਘੰਟੇ, ਪੈਰ ਤਾਂ ਲੱਗ ਗਿਆ ਦਬਣ ਜੀ। ਪਰ ਇਹ ਬੂਟਿਆਂ ਨੂੰ ਵੀ ਰੇਹ ਮੰਗਣ ਲੱਗਦਾ। ਕਰੋ ਚੈੱਕ ਬੂਟਾ 2 ਸਾਲ ਦਾ, 2 ਸਾਲ ਦਾ ਹੋਣਾ ਹਾਲੇ। ਜਿਹੜਾ ਆਪਾਂ ਡਾਇਆ ਕਹਿੰਦੇ ਯੂਰੀਏ ਦਾ ਹੀ ਬਹੁਤ ਫਰਕ ਹੈ। ਇੱਕੇ ਮੈਂ ਯੂਰੀਏ ਦਾ ਹਲੇ ਹਫ਼ਤਾ ਕੁ ਹੋਇਆ, ਅੱਜ ਦੇਖਦੇ ਝੋਲੀ ਭਰ ਕੇ ਲਿਆਉਂਦੇ, ਨਾਲ ਤੇ ਚਰੀ ਲਾਉਂਦੇ ਆ। ਚਰੀ ਵਾਲੇ ਬੂਟਿਆਂ ਤੋਂ ਗੈਲੇ ਮਿਲ ਜਾਣ, ਛੱਟਾ ਦੇ ਦੇਣਾ। ਇਹਨਾਂ ਦੇ ਵਿੱਚ ਫੇਰ ਗੇਰ ਕੇ ਜਾਂਦੇ ਆ ਮੁੱਠੀ ਮੁੱਠੀ ਇੱਕ। ਵੀ ਬਰਸਾਤ 'ਚ ਇਹੀ ਕੰਮ ਕਰਨਾ ਆਪਾਂ ਨੇ। ਹਾਂ ਦੇਖ ਲਓ, ਉਂਗਲੀ ਵਰਗੀ ਛੱਟੀ ਚੱਲ ਆਈ ਦੀ ਨਿਸ਼ਾਨੀ, ਗੈਲੇ ਜਾਂਦੀ ਚਲੀ। ਚਲੋ ਠੀਕ ਹੈ ਜੀ, ਵੱਢੀਏ ਫਿਰ ਕੱਖ ਕੰਡਾ। ਬਾਕੀ ਮੀਂਹ ਦਾ ਪਤਾ ਕੁਛ ਨਹੀਂ ਹੈਗਾ, ਬਹੁਤ ਬੱਦਲ ਚੜ੍ਹਿਆ ਵਾਲੇ ਦੁਆਲੇ। ਕੱਖ ਵੱਢ ਕੇ ਦੇਖਦੇ ਟਾਈਮ ਹੋਇਆ ਰੇਹ ਪੱਤ ਪਾ ਜੀਏ। ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ। ਇੱਥੇ ਦੇ ਬੂਟੇ ਦਾ ਮੈਂ ਤੁਹਾਨੂੰ ਦਿਖਾਉਂਦੇ ਆ, ਦੇਖੋ ਆਲੂਆਂ ਵਾਂਗਣ ਪਤਾ ਲੱਗਦਾ ਇਹਦਾ ਵੀ ਹਾਂ ਵੱਧਦਾ ਬੂਟਾ। ਇੱਧਰ ਨੂੰ ਜੜ ਨਾ ਜਾਣਾ, ਜਿਹੜੀ ਜੜ ਹੈ ਇੱਧਰ ਨੂੰ ਜਾਣਾ, ਇੱਧਰ ਨੂੰ ਜੜ ਫਿਰ ਘੱਟ ਜਾਂਦੀ ਹੈ। ਬਾਕੀ ਆ ਨਿਕਲਿਆ ਜਾਨਵਰ ਦੂਏ ਚੱਲਦੇ ਆ। ਆਹ ਦੇਖੋ, ਇਹਨਾਂ ਨੂੰ ਹੁਣ ਇਹੋ ਜਿਹੇ ਹਿਸਾਬ ਨਾਲ ਨਿਕਲਣਾ, ਧਰਤੀ ਭਰ ਦੇਣੀ ਹੈ। ਚੱਲ ਪਹਿਲਾਂ ਪਟਾਕੇ ਵੱਜਣੇ ਨੇ ਪੈਰਾਂ ਥੱਲੇ ਆ ਕੇ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਅਗਲੇ ਬਲੌਗ ਦੇ ਵਿੱਚ। ਦਿਖਾਵਾਂਗੇ ਮੀਂਹ ਦੀ ਫਿਰ ਅਪਡੇਟ ਜਿਹੜੀ ਕੱਲ੍ਹ ਤੱਕ ਵੀ ਕਿਆ ਕੁਝ ਦੱਸਦਾ, ਕਿਉਂ ਹੋਰ ਪਾਸੇ ਦੇਖਿਆ ਬਹੁਤ ਹੜ੍ਹ ਆਏ ਵੇ ਆ, ਵੀ ਆਪਣੇ ਤਾਂ ਬਚਾਓ ਆ। ਮੈਂ ਕਹਿੰਦਾ 15 ਦਿਨ ਬਾਅਦ ਪਿਆ, ਦੇਖਿਆ ਤੁਹਾਡੇ ਸਾਹਮਣੇ ਹੀ 8 ਘੰਟੇ ਹੋ ਗਏ ਪੈਂਦੇ ਨੂੰ ਭੂਰ ਜੀ। ਵੀ ਆ ਹੁਣ ਐਕਣ ਪੈੜ ਛੱਪਦੀ ਹਲੇ ਖੇਤ ਦੇ ਵਿੱਚ, ਕੋਈ ਪਾਣੀ ਨਹੀਂ ਖੜਿਆ ਖੇਤ 'ਚ, ਦੇਖੋ ਤੁਹਾਡੇ ਸਾਹਮਣੇ ਹੈ। ਆਹ ਚਰੀ ਨੂੰ ਹਮ ਕਹਿੰਦੇ ਵੀ ਰੇਹ ਮੰਗਣ ਲੱਗਣਾ, ਰੇਹ ਆਪਾਂ ਨੇ ਪਾ ਜਾਣਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।